ਕਿੰਨੇ ਸਾਲ ਲਾ ਤੇ ਇੰਨਾ ਕੁ ਸਫ਼ਰ ਜਿਹੜਾ ਇੱਕ ਬਾਰਡਰ ਨੇ ਦੋਵਾਂ ਭਰਾਵਾਂ ਨੂੰ ਮਿਲਣ 'ਚ ਕਿੰਨੇ ਸਾਲ ਲਾ ਤੇ। ਇਹਨਾਂ ਦੀ ਮੁਲਾਕਾਤ ਤੋਂ ਬਾਅਦ ਵੀ ਦੋ ਸਾਲ ਦਾ ਟਾਈਮ ਲੱਗ ਗਿਆ ਇਹਨਾਂ ਭਰਾਵਾਂ ਨੂੰ ਗਲਵੱਕੜੀ ਪਾਉਣ 'ਚ, ਜੱਫੀ ਪਾਉਣ 'ਚ। ਤੇ ਅੱਜ ਅਹ, ਸਾਹਮਣੇ ਉਹ ਵੇਖੋ ਜੀ ਤੁਹਾਡਾ ਭਰਾ।
ਸ਼ਹਿਰ ਲਾਹੌਰ ਚ ਆ ਕੇ ਜੇ
ਚੁਹੱਤਰਾਂ ਸਾਲਾਂ ਬਾਅਦ ਗਲਵੱਕੜੀ ਪੈਣ ਲੱਗੀ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਆਸ ਕੇ ਜੱਫੀ
ਅਕਾਲ ਜੀ।
ਇੱਕੋ ਫਾਂਸੀ, ਇੱਕੋ ਗੋਲੀ, ਰਹਿਮਤ ਅਲੀ ਸਰਾਪਾ ਬਿਸਮਿਲ।
ਬਸ, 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 ਬਸ। ਕੋਈ ਨਹੀਂ, ਹਜੇ ਵੀ ਜ਼ਮਾਨਾ ਇਕੱਠੇ ਹੋ ਗਏ।
ਵੱਖੋ ਵੱਖ ਇਤਿਹਾਸ ਕਿਉਂ? ਦਿੱਲੀ ਵਰਗੇ ਚੌਂਕ ਚੁਰਸਤੇ, ਕਾਰ ਵਿਹਾਰ ਬਾਜ਼ਾਰ ਵੀ ਉਹੀ।
ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ ਜੀ। ਪਿਛਲੇ ਦਿਨੀ ਇੱਕ ਪਾਕਿਸਤਾਨੀ ਯੂਟਿਊਬ ਚੈਨਲ ਪੰਜਾਬੀ ਲਹਿਰ ਤੇ ਇਹ ਵੀਡੀਓ ਅਪਲੋਡ ਹੋਈ ਹੈ ਕਿ ਦੋ ਸੱਕੇ ਭਰਾਵਾਂ ਦਾ ਕਰਤਾਰਪੁਰ ਸਾਹਿਬ ਚੁਹੱਤਰ ਵਰ੍ਹਿਆਂ ਬਾਅਦ ਮੇਲ ਹੋਇਆ ਹੈ। ਵੰਡ ਉੱਨੀ ਸੌ ਸੰਤਾਲੀ ਦੀ ਲਕੀਰ ਨੇ ਦੋ ਸੱਕੇ ਭਰਾਵਾਂ ਸਦੀਕ ਅਹਿਮਦ ਤੇ ਹਬੀਬ ਅਹਿਮਦ ਨੂੰ ਵਿਛੋੜ ਦਿੱਤਾ ਸੀ, ਪਰ ਕਰਤਾਰਪੁਰ ਸਾਹਿਬ ਲਾਂਘੇ ਨੇ ਇਹਨਾਂ ਦੋਵਾਂ ਭਰਾਵਾਂ ਨੂੰ ਮਿਲਾ ਦਿੱਤਾ। ਇਹ ਵੀਡੀਓ ਨੇ ਸਭ ਨੂੰ ਭਾਵੁਕ ਕਰ ਦਿੱਤਾ। ਜਦੋਂ ਇਹਨਾਂ ਭਰਾਵਾਂ ਦਾ ਮੇਲ ਕਰਵਾਇਆ ਗਿਆ, ਦੋਨੇ ਭਰਾ ਫੁੱਟ-ਫੁੱਟ ਕੇ ਰੋ ਪਏ। ਉੱਥੇ ਵੇਖਣ ਵਾਲੇ ਹਰ ਮਨੁੱਖ ਦੀਆਂ ਅੱਖਾਂ ਨਮ ਹੋ ਗਈਆਂ। ਇਸ ਵੀਡੀਓ ਨੂੰ ਵੇਖ ਕੇ ਸਾਨੂੰ ਵੀ ਇਹ ਆਸ ਬੱਝੀ ਹੈ ਕਿ ਵੰਡ ਵੇਲੇ ਇੱਥੇ ਰਹਿ ਗਈ ਅੰਤਰ ਹਫੀਜਾਂ ਵੀ ਆਪਣੇ ਵਿਛੜੇ ਭਰਾਵਾਂ ਨੂੰ ਕਰਤਾਰਪੁਰ ਸਾਹਿਬ ਲਾਂਘੇ ਰਾਹੀਂ ਮਿਲ ਸਕਦੀ ਹੈ। ਬੀਬੀ ਹਫੀਜਾਂ ਦੀ ਕਹਾਣੀ ਵੀ ਇਸੇ ਤਰ੍ਹਾਂ ਦੀ ਹੈ। ਵੰਡ ਉੱਨੀ ਸੌ ਸੰਤਾਲੀ ਵੇਲੇ ਹਫੀਜਾਂ ਦਾ ਪਿੰਡ ਬਘਿਆੜੀ, ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਸੀ। ਹਫੀਜਾਂ ਉਸ ਸਮੇਂ ਪੰਦਰਾਂ ਕੁ ਵਰ੍ਹਿਆਂ ਦੀ ਮੁਟਿਆਰ ਸੀ। ਅਗਸਤ ਉੱਨੀ ਸੌ ਸੰਤਾਲੀ ਦੇ ਸਿਆਹ ਸਮੇਂ ਪਿੰਡ ਤੇ ਇੱਕ ਵੱਡਾ ਹਮਲਾ ਹੁੰਦਾ ਹੈ। ਸੈਂਕੜੇ ਲੋਕ ਮਾਰੇ ਜਾਂਦੇ ਹਨ। ਕੁਝ ਹੀ ਜਾਨ ਬਚਾ ਕੇ ਬਚ ਸਕੇ। ਹਫੀਜਾਂ ਵੀ ਕਿਸੇ ਤਰ੍ਹਾਂ ਬਚ ਜਾਂਦੀ ਹੈ ਅਤੇ ਪਿੰਡ ਗੜ੍ਹੀ ਪਹੁੰਚ ਜਾਂਦੀ ਹੈ, ਜੋ ਇਸ ਪਿੰਡ ਦੇ ਨੇੜੇ ਹੀ ਹੈ। ਉਸਦਾ ਬਾਕੀ ਪਰਿਵਾਰ ਜੋ ਬਚ ਜਾਂਦਾ ਹੈ, ਉਹ ਪਾਕਿਸਤਾਨ ਅੱਪੜ ਜਾਂਦਾ ਹੈ। ਹਫੀਜਾਂ ਦੇ ਵਾਲਦ ਦਾ ਨਾਮ ਸੀ ਮਾਸਟਰ ਬਰਖੁਰਦਾਰ ਖਾਂ, ਜੋ ਕਿ ਇੱਥੇ ਲਾਗਲੇ ਪਿੰਡ ਰਸਤਗੋ ਵਿੱਚ ਪੜ੍ਹਾਉਂਦੇ ਸਨ। ਹਫੀਜਾਂ ਦਾ ਉਸ ਸਮੇਂ ਪੰਜ ਭੈਣ ਭਰਾਵਾਂ ਦਾ ਹੱਸਦਾ ਵਸਦਾ ਪਰਿਵਾਰ ਸੀ। ਸਭ ਤੋਂ ਵੱਡੇ ਭਰਾ ਦਾ ਨਾਮ ਸੀ ਸ਼ੌਕਤ ਅਲੀ, ਉਸ ਤੋਂ ਛੇ- ਛੋਟਾ ਅਮੀਰ ਅਲੀ, ਰਿਆਸਤ ਅਲੀ, ਅਬਦੁਲ ਸਤਾਰ, ਸ਼ਬੀਰ ਅਹਿਮਦ।
ਮਾਸਟਰ ਬਰਖੁਰਦਾਰ ਖਾਂ ਆਪਣੀ ਵਿਛੜੀ ਲਾਡਲੀ ਧੀ ਨੂੰ ਲੱਭਣ ਦੋ ਵਾਰ ਪਾਕਿਸਤਾਨ ਤੋਂ ਭਾਰਤ ਆਇਆ, ਪਰ ਉਸ ਨੂੰ ਗੁਆਚੀ ਧੀ ਨਾ ਮਿਲੀ। ਹਫੀਜਾਂ ਨੂੰ ਗੜ੍ਹੀ ਪਿੰਡ ਦਾ ਇੱਕ ਰਿਟਾਇਰ ਫੌਜੀ ਪਨਾਹ ਦੇ ਦਿੰਦਾ ਹੈ। ਬਾਅਦ ਵਿੱਚ ਉਹ ਇਸ ਨਾਲ ਸ਼ਾਦੀ ਕਰਕੇ ਤਹਿਸੀਲ ਦਸੂਹਾ ਦੇ ਇੱਕ ਪਿੰਡ ਲਿੱਟਾਂ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ ਹੈ ਤੇ ਨਵਾਂ ਨਾਂ ਰੱਖਿਆ ਜਾਂਦਾ ਹੈ ਅਮਰ ਕੌਰ। ਅਮਰ ਕੌਰ ਦੇ ਤਿੰਨ ਪੁੱਤਰ, ਦੋ ਧੀਆਂ ਹੋਈਆਂ। ਉਸਨੇ ਆਪਣਾ ਪਿਛਲਾ ਸਾਰਾ ਦੁੱਖ ਭੁਲਾ ਦਿੱਤਾ ਤੇ ਰੱਬ ਦੇ ਭਾਣੇ ਨੂੰ ਮੰਨਦੇ ਹੋਏ ਬੱਚਿਆਂ ਨਾਲ ਆਪਣੀ ਜ਼ਿੰਦਗੀ ਬਸਰ ਕਰਨੀ ਸ਼ੁਰੂ ਕਰ ਦਿੱਤੀ। ਸੰਨ ਵੀਹ ਸੌ ਸਤਾਰਾਂ ਵਿੱਚ ਸੋਸ਼ਲ ਮੀਡੀਆ ਦਾ ਫਾਇਦਾ ਚੁੱਕਦੇ ਹੋਏ ਬੀਬੀ ਹਫੀਜਾਂ ਦੇ ਇੱਕ ਭਤੀਜੇ ਨੇ ਇੱਕ ਦਰਦ ਭਰਿਆ ਵਾਇਸ ਮੈਸੇਜ ਗਰੁੱਪਾਂ ਵਿੱਚ ਸ਼ੇਅਰ ਕੀਤਾ। ਇਸ ਮੈਸੇਜ ਦੇ ਆਧਾਰ 'ਤੇ ਅਸੀਂ ਇਸ ਵਿਛੜੀ ਹੋਈ ਬੀਬੀ ਹਫੀਜਾਂ ਦਾ ਪਤਾ ਲਾਉਣਾ ਸ਼ੁਰੂ ਕੀਤਾ ਤਾਂ ਕਰੀਬ ਤਿੰਨ ਸਾਲ ਬਾਅਦ ਸਾਨੂੰ ਪਤਾ ਲੱਗਾ ਕਿ ਉੱਨੀ ਸੌ ਸੰਤਾਲੀ ਵੇਲੇ ਪਿੰਡ ਬਘਿਆੜੀ ਦੀ ਇੱਕ ਗੁਆਚੀ ਹੋਈ ਧੀ ਪਿੰਡ ਲਿੱਟਾਂ ਰਹਿ ਰਹੀ ਹੈ। ਪਹਿਲੀ ਵਾਰ ਜਦੋਂ ਅਸੀਂ ਉਸ ਨੂੰ ਲੱਭ ਲਿਆ ਅਤੇ ਤੱਕਿਆ, ਉਸ ਨੇ ਸਾਨੂੰ ਕੀ ਦੱਸਿਆ, ਤੁਸੀਂ ਇਸ ਕਲਿੱਪ ਵਿੱਚ ਸੁਣੋਗੇ।
ਵਿੱਚ ਕੁਛ ਵੀ ਨਹੀਂ ਰਿਹਾ ਹੁਣ।
ਮਾਤਾ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਂ ਇੱਥੇ ਦਾ?
ਆਹੋ।
ਅਮਰ ਕੌਰ।
ਤੇ ਪਹਿਲਾ ਨਾਂ ਕੀ ਹੁੰਦਾ ਸੀ?
ਹੈਂ?
ਨਾਂ ਪੁਰਾਣਾ ਕੀ ਸੀ?
ਅੰਤਰ ਫੀਜਾ।
ਕਿਹੜਾ?
ਅੰਤਰ ਫੀਜਾ।
ਅੰਤਰ ਫਿਜਾਂ?
ਹਾਂ, ਫੀਜਾ।
ਫਿਜਾਂ, ਫਿਜਾਂ, ਠੀਕ।
ਹਾਂ, ਫੀਜਾ। ਇਹ ਜਾਣਦੀ ਸੀ ਉੱਥੇ।
ਕੀ ਨਾਂ ਸੀ ਪਿਤਾ ਦਾ?
ਹੈਂ?
ਕੀ ਨਾਂ ਸੀ?
ਬਰਖੁਰਦਾਰ ਮਾ ਹੈਡਮਾਸਟਰ।
ਹੈ? ਹਾਂ, ਕੀ ਨਾਂ?
ਬਰਖੁਰਦਾਰ।
ਬਰਕਤ ਲਾਲ, ਬਰਕਤ।
ਹਰ ਹਾਂ, ਬਰਕਤ, ਹਾਂ, ਅਹ, ਬਰਕਤ ਲਾਲ।
ਬਰਕਤ, ਬਰਕਤ ਰਾਮ ਹੈ?
ਹਾਂ ਹਾਂ।
ਬਰਕਤ, ਠੀਕ ਹੈ।
ਜਨਮ ਤਾਂ ਮੇਰਾ ਰੁੜਕੀ ਕੁੜਕੀ ਦਾ, ਉੱਥੇ ਪੜ੍ਹਾਉਂਦਾ ਹੁੰਦਾ ਸੀ।
ਅੱਛਾ, ਹਾਂ।
ਹਾਂ, ਤਾਂ ਲੱਗਦਾ ਲੈ।
ਤੁਹਾਡਾ ਭਤੀਜਾ, ਤੁਹਾਡੇ ਭਤੀਜੇ ਨਾਲ ਤੁਹਾਨੂੰ ਮਿਲਾਣਾ। ਮੈਂ ਕੱਲ ਆਵਾਂਗਾ, ਪਰਸੋਂ ਹੈ।
ਮੇਰੀ ਹਾਲਤ ਹੀ ਬੜੀ ਖਰਾਬ ਹੈ ਹੁਣ, ਹਾਂ।
ਰੱਬ ਤੁਹਾਡੀ ਲੰਮੀ ਉਮਰ ਕਰੇ ਤੇ ਗੱਲ ਕਰ ਲਓ ਆਪਣੇ ਪਰਿਵਾਰ ਨਾਲ।
ਬੀਬੀ ਅੰਤਰ ਹਫੀਜਾਂ ਦੀ ਪਾਕਿਸਤਾਨ ਰਹਿੰਦੇ ਉਹਦੇ ਭਰਾਵਾਂ ਨਾਲ ਗੱਲ ਕਰਵਾਈ ਗਈ ਤੇ ਬਾਕੀ ਪਰਿਵਾਰ ਦੀ ਵੀ ਗੱਲ ਕਰਵਾਈ ਗਈ। ਉਸਦੇ ਪਾਕਿਸਤਾਨ ਰਹਿੰਦੇ ਤਿੰਨੇ ਭਰਾ ਉਦੋਂ ਤੋਂ ਹੀ ਭੈਣ ਨੂੰ ਮਿਲਣ ਲਈ ਤਰਲੋ ਮੱਛੀ ਹੋ ਰਹੇ ਨੇ। ਕਈ ਵਾਰ ਉਹਨਾਂ ਨੇ ਵੀਜ਼ਾ ਲਗਵਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਵੀਜ਼ਾ ਨਹੀਂ ਲੱਗ ਰਿਹਾ ਹੈ। ਸਾਡੀ ਦੋਨਾਂ ਸਰਕਾਰਾਂ ਅੱਗੇ ਬੇਨਤੀ ਹੈ ਕਿ ਇਸ ਵਿਛੜੇ ਹੋਏ ਪਰਿਵਾਰ ਨੂੰ ਵੀ ਆਪਸ ਵਿੱਚ ਮਿਲਾ ਦਿੱਤਾ ਜਾਵੇ ਅਤੇ ਭਰਾਵਾਂ ਨੂੰ ਇੰਡੀਆ ਆਉਣ ਲਈ ਮਲਟੀਪਲ ਵੀਜ਼ਾ ਦਿੱਤਾ ਜਾਵੇ।
ਆਪਣੇ ਘਰ ਪਰਦੇਸੀਆਂ ਵਾਂਗੂ ਪਰਤਣ ਦਾ ਅਹਿਸਾਸ ਕਿਉਂ ਹੈ? ਮੈਂ ਸੰਤਾਲੀ ਮਗਰੋਂ ਜੰਮਿਆ, ਮੇਰੇ ਪਿੰਡੇ ਲਾਸ ਕਿਉਂ ਹੈ? ਸ਼ਹਿਰ ਲਾਹੌਰ 'ਚ ਆ ਕੇ ਜੇ ਨਨਕਾਣੇ ਵੀ ਮੈਂ ਜਾ ਨਹੀਂ ਸਕਦਾ, ਤਾਂ ਗਲਵੱਕੜੀ ਪਾ ਕੇ ਮਿਲਦਾ ਸਤਲੁਜ ਨਾਲ ਬਿਆਸ ਕਿਉਂ?